ਦੇਸ਼ ਭਰ ਦੇ ਵਿੱਚ 77ਵਾਂ ਗਣਤੰਤਰ ਦਿਵਸ ਬੜੀ ਹੀ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਹੀ ਨਗਰ ਨਿਗਮ ਰਣਜੀਤ ਐਵਨਿਊ ਦਫ਼ਤਰ ਵਿਖੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਤਿਰੰਗਾ ਝੰਡਾ ਲਹਿਰਾਇਆ ਗਿਆ। ਇਸ ਮੌਕੇ ਤੇ ਨਗਰ ਨਿਗਮ ਕਮਿਸ਼ਨਰ ਵੀ ਹਾਜ਼ਰ ਸਨ ਔਰ ਦੱਸ ਦਈਏ ਕਿ ਅਲੱਗ-ਅਲੱਗ ਇਲਾਕਿਆਂ ਦੇ ਕੌਂਸਲਰ ਵੀ ਇਸ ਮੌਕੇ ਦੇ ਉੱਤੇ ਮੌਜੂਦ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਅੱਜ ਦੇ ਇਸ 77ਵੇਂ ਗਣ ਦਿਵਸ ਦੇ ਮੌਕੇ ਦੇ ਉੱਪਰ ਪੁੱਜੇ ਸਾਡੇ ਸਾਰੇ ਮਾਨਯੋਗ ਐਮਪੀ ਸਾਹਿਬ, ਐਮਐਲਏ ਸਾਹਿਬਾਨ, Senior Deputy Mayor, Deputy Mayor, Commissioner ਸਾਹਿਬ ਔਰ ਸਮੂਹ ਕੌਂਸਲਰ ਸਾਥੀ ਸਾਹਿਬਾਨ, ਨਗਰ ਨਿਗਮ ਦੇ ਅਧਿਕਾਰੀ, ਕਰਮਚਾਰੀ, ਪ੍ਰੈਸ ਦੇ ਨੁਮਾਇੰਦੇ।
ਇੰਡੀਪੈਂਡੈਂਸ ਡੇ ਮਨਾਇਆ ਗਿਆ, ਕੀ ਕਹਿਣਾ?
ਦੇਖੋ, ਇਹ ਭਾਰਤ ਦਾ 77ਵਾਂ ਜਿਹੜਾ ਗਣਤੰਤਰ ਦਿਵਸ ਹੈ, ਜਿਹੜਾ 1950 ਨੂੰ ਲਾਗੂ ਹੋਇਆ ਸੀਗਾ ਔਰ ਇਸ ਗਣਤੰਤਰ ਦਿਵਸ ਜਿਹੜਾ 1950 ਨੂੰ ਲਾਗੂ, ਉਦੋਂ ਹੀ ਸੰਪੂਰਨ ਤੌਰ ਤੇ ਭਾਰਤ ਜਿਹੜਾ ਇੱਕ ਗਣਤੰਤਰ ਰਾਜ ਰਾਸ਼ਟਰ ਬਣਿਆ। ਔਰ ਇਹ ਐਵੇਂ ਜਿਹੜਾ ਸਾਨੂੰ ਪ੍ਰਾਪਤ ਨਹੀਂ ਹੋਏ, ਆਜ਼ਾਦੀਆਂ ਪ੍ਰਾਪਤ ਨਹੀਂ ਹੋਈਆਂ। ਇਹਦੇ ਲਈ ਆਜ਼ਾਦੀ ਦੇ ਪਰਵਾਨਿਆਂ ਨੇ ਬਹੁਤ ਸਾਰੀਆਂ ਸ਼ਹਾਦਤਾਂ ਦਿੱਤੀਆਂ, ਬਹੁਤ ਸਾਰਾ ਖੂਨ ਵਹਾਇਆ ਆਪਣਾ। ਜੇ ਅਸੀਂ ਆਪਣੇ ਅੰਮ੍ਰਿਤਸਰ ਦੀ ਧਰਤੀ ਦੀ ਗੱਲ ਕਰੀਏ ਤੇ ਬਹੁਤ ਸਾਰੀਆਂ ਸ਼ਹਾਦਤਾਂ, ਜਿਨ੍ਹਾਂ ਦੇ ਵਿੱਚ ਜਲਿਆਂਵਾਲਾ ਬਾਗ 1919 ਦੇ ਵਿੱਚ ਜਿਹੜਾ ਬਹੁਤ ਵੱਡੀਆਂ ਸ਼ਹਾਦਤਾਂ ਹੋਈਆਂ ਔਰ ਉਹ ਆਜ਼ਾਦੀ ਦੇ ਪਰਵਾਨਿਆਂ ਨੇ ਸੀਨੇ ਡਾਹ ਕੇ ਆਪਣੀ ਆਜ਼ਾਦੀ ਦੇ ਲਈ ਜਿਹੜਾ ਇਸ ਆਜ਼ਾਦੀ ਦੇ ਸੰਗਰਾਮ ਦੇ ਵਿੱਚ ਹਿੱਸਾ ਪਾਇਆ। ਸੋ ਬੇਸ਼ੱਕ 1947 ਦੇ ਵਿੱਚ ਹਿੰਦੁਸਤਾਨ ਭਾਰਤ ਆਜ਼ਾਦ ਹੋਇਆ ਔਰ ਜਲਦੀ ਹੀ ਬਾਬਾ ਸਾਹਿਬ ਅੰਬੇਦਕਰ ਜੀ ਨੂੰ, ਜਿਹੜੇ ਖੁਦ ਇੱਕ ਬੜੇ, ਕਿਉਂਕਿ 1947, 1950 ਤੋਂ ਪਹਿਲਾਂ ਜਿਹੜੇ ਇੱਥੇ ਕਾਨੂੰਨ ਸਨ, ਉਹ ਕਾਨੂੰਨ ਜਿਹੜੇ ਬਰਾਬਰਤਾ ਦਾ ਹੱਕ ਨਹੀਂ ਸੀ ਦਿੰਦੇ, ਊਚ ਨੀਚ, ਔਰਤਾਂ ਨੂੰ ਹੱਕ ਬਰਾਬਰ ਨਹੀਂ ਸੀ, ਬਹੁਤ ਸਾਰੀਆਂ ਪੜ੍ਹਾਈ ਦੇ ਹੱਕ ਨਹੀਂ ਸੀਗੇ। ਸੋ ਇਹ ਸਾਰੇ ਹੱਕਾਂ ਨੂੰ ਬਹੁਤ ਆਜ਼ਾਦੀ ਤੋਂ ਬਾਅਦ ਇਮੀਡੀਏਟਲੀ ਜਵਾਹਰ ਲਾਲ ਨਹਿਰੂ ਜੀ, ਉਸ ਟਾਈਮ ਦੇ ਪ੍ਰਧਾਨ ਮੰਤਰੀ ਜੀ ਨੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਡਿਊਟੀ ਸੰਵਿਧਾਨ ਲਿਖਣ ਦੀ ਲਗਾਈ, ਜਿਨ੍ਹਾਂ ਨੇ ਬਹੁਤ ਜਲਦੀ ਇਹਦੇ ਤੇ ਸਾਰਾ ਕੰਮ ਕਰਕੇ ਔਰ ਨਿਡਰਤਾ ਦੇ ਨਾਲ, ਕਿਉਂਕਿ ਬਹੁਤ ਸਾਰੇ ਪ੍ਰੈਸ਼ਰਾਂ ਦੇ ਬਾਵਜੂਦ ਵੀ ਇੱਕ ਐਸਾ ਸੰਵਿਧਾਨ ਹਿੰਦੁਸਤਾਨ ਨੂੰ ਦਿੱਤਾ, ਅੱਜ ਦੁਨੀਆ ਦੇ ਉੱਤੇ ਜੇ ਦੇਖੀਏ ਤੇ ਜਿਹੋ ਜਿਹਾ ਸੰਵਿਧਾਨ ਭਾਰਤ ਦੇ ਕੋਲ ਹੈ ਬਰਾਬਰਤਾ ਦਾ, ਦੁਨੀਆ 'ਚ ਕਿਤੇ ਨਹੀਂ। ਇਹ ਨਿਵੇਕਲਾ ਸੰਵਿਧਾਨ ਹੈ। ਸੋ 26 ਜਨਵਰੀ 1950 ਨੂੰ ਸਾਡੇ ਹਿੰਦੁਸਤਾਨ ਦੇ ਉੱਤੇ ਜਿਹੜਾ ਇਹ ਸੰਵਿਧਾਨ ਲਾਗੂ ਹੋਇਆ ਤੇ ਅਸੀਂ ਪੂਰਨ ਤੌਰ ਤੇ ਹਿੰਦੁਸਤਾਨ ਦੇ ਵਿੱਚ ਇੱਕ ਦੂਜੇ ਦੇ ਨਾਲ ਬਰਾਬਰਤਾ ਮਿਲ ਗਈ, ਊਚ ਨੀਚ ਖਤਮ ਹੋ ਗਈ, ਔਰਤਾਂ ਜਿਹੜੀਆਂ ਉਹ ਵੀ ਬਰਾਬਰਤਾ ਦਾ ਅਧਿਕਾਰ ਮਿਲਿਆ, ਸਭ ਨੂੰ ਬਰਾਬਰਤਾ ਦਾ ਅਧਿਕਾਰ ਮਿਲਿਆ। ਸੋ ਅਸੀਂ ਇਹਨਾਂ ਚੀਜ਼ਾਂ ਨੂੰ, 15 ਅਗਸਤ ਸਾਡਾ ਆਜ਼ਾਦੀ ਦਾ ਦਿਵਸ ਹੁੰਦਾ ਹੈ, ਅੱਜ 26 ਜਨਵਰੀ ਜਿਹੜਾ ਅਸੀਂ ਗਣਤੰਤਰ ਦਿਵਸ ਮਨਾਉਂਦੇ ਹਾਂ। ਇਹਨਾਂ ਚੀਜ਼ਾਂ ਨੂੰ ਯਾਦ ਰੱਖਦਿਆਂ ਇੱਕ ਤੇ ਅਸੀਂ ਆਪਣੇ ਜਿਹੜੇ ਆਜ਼ਾਦੀ ਦੇ ਪਰਵਾਨੇ ਨੇ, ਜਿਨ੍ਹਾਂ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਆਪਣੇ ਵਤਨ ਦੀ ਆਜ਼ਾਦੀ ਦੇ ਲਈ ਜਿਹੜੇ ਪਰਵਾਨਿਆਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਨੂੰ ਨਾਲ ਯਾਦ ਕਰਦੇ ਹਾਂ, ਉਹਨਾਂ ਨੂੰ ਪ੍ਰਣਾਮ ਕਰਦੇ ਹਾਂ। ਜਿਹੜੀ ਅੱਜ ਅਸੀਂ ਇਸ ਖੁੱਲ੍ਹੀ ਫਿਜ਼ਾ ਦੇ ਵਿੱਚ ਆਜ਼ਾਦੀ ਦੀ ਹਵਾ ਦਾ ਨਿੱਘ ਮਾਣ ਰਹੇ ਹਾਂ, ਇਹ ਉਹਨਾਂ ਦੀ ਬਦੌਲਤ ਹੈ। ਸੋ ਮੈਂ ਅੱਜ ਆਪਣੇ ਹਿੰਦੁਸਤਾਨ ਵਾਸੀਆਂ ਨੂੰ ਇਸ 77ਵੇਂ ਗਣਤੰਤਰ ਦਿਵਸ ਦੇ ਉੱਤੇ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਨਾ ਔਰ ਪਰਮਾਤਮਾ ਕਰੇ ਸਾਡਾ ਇਹ ਦੇਸ਼ ਹਮੇਸ਼ਾ ਬੁਲੰਦੀਆਂ ਦੇ ਝੰਡੇ ਤਿਰੰਗਾ ਝੂਲਦਾ ਰਹੇ। ਸੋ ਮੇਰੇ ਵੱਲੋਂ ਸਭ ਨੂੰ ਬਹੁਤ ਬਹੁਤ ਇਸ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
77ਵੇਂ ਗਣਤੰਤਰ ਦਿਵਸ ਦੀਆਂ ਸਾਰੇ ਨਾਗਰਿਕਾਂ ਨੂੰ ਬਹੁਤ-ਬਹੁਤ ਵਧਾਈਆਂ ਜੀ। ਤੇ ਅੱਜ ਦੇ ਦਿਵਸ ਤੇ ਅਸੀਂ ਇਹ ਇੱਕ ਸਿਰਫ ਰਸਮ ਨਹੀਂ ਹੈ, ਇਸ ਨੂੰ ਇੱਕ ਅਸੀਂ ਅਗਰ ਮੰਨੀਏ ਤਾਂ ਇੱਕ ਇਹ ਆਪਣੇ ਦੁਬਾਰਾ ਪ੍ਰਣ ਜਿਹੜੇ ਰੀਨਿਊ ਕਰਨ ਦੀ ਵੀ ਕਰਨ ਦਾ ਦਿਨ ਹੈ ਕਿ ਅਸੀਂ ਉਹ ਪਬਲਿਕ ਸਰਵਿਸ 'ਚ ਮੈਂ, ਮੇਰੇ ਸਾਥੀ ਸਾਰੇ ਕਾਉਂਸਲਰ ਸਾਹਿਬਾਨ ਜੋ ਪਬਲਿਕ ਦੇ ਰਿਪਰੈਜ਼ੈਂਟੇਟਿਵ ਨੇ, ਕਿ ਅਸੀਂ ਉਸ ਪਬਲਿਕ ਨੇ ਜਿਸ ਨੇ ਸਾਨੂੰ ਇੱਥੇ ਬਿਠਾਇਆ, ਅਸੀਂ ਉਸ ਦੇ ਲਈ ਹੋਰ ਤਨਦੇਹੀ ਨਾਲ ਕੰਮ ਕਰੀਏ ਤੇ ਆਪਣਾ ਜਿਹੜਾ ਦਿੱਤੇ ਗਏ ਰਿਸਪੌਂਸਿਬਿਲਿਟੀਜ਼ ਤੇ ਡਿਊਟੀਜ਼ ਨੇ ਤੇ ਜੋ ਕਾਰਪੋਰੇਸ਼ਨ ਨੇ ਸਰਵਿਸਿਜ਼ ਇਸ ਸ਼ਹਿਰ ਨੂੰ ਦੇਣੀਆਂ ਨੇ, ਯੂਟਿਲਿਟੀਜ਼ ਇਸ ਸ਼ਹਿਰ ਨੂੰ ਦੇਣੀਆਂ ਨੇ, ਉਹ ਪੂਰਨ ਤੌਰ ਤੇ ਦੇਣ 'ਚ ਸਮਰੱਥ ਹੋਵੇ, ਇਹੀ ਪ੍ਰਣ ਕਰਦੇ ਹਾਂ। ਤੇ ਇਸ ਦੇ ਨਾਲ ਹੀ ਮੈਂ ਦੁਬਾਰਾ ਫੇਰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਇਸ ਅੱਜ ਦੇ ਪਵਿੱਤਰ ਦਿਹਾੜੇ ਦੀ ਤੇ ਆਸ ਕਰਦਾ ਕਿ ਅਸੀਂ ਆਪਣੇ ਜੋ ਸਾਡੀਆਂ ਜ਼ਿੰਮੇਵਾਰੀਆਂ ਨੇ, ਅਸੀਂ ਉਸ ਤੇ ਪੂਰੇ ਉਤਰਾਂਗੇ। ਜੈ ਹਿੰਦ।